Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਲੇਖ ਮੁਕੱਦਮੇਬਾਜ਼ੀ। ਪੁਰਾਣੇ ਸਮਿਆਂ ਵਿੱਚ ਜਦੋਂ ਅਦਾਲਤਾਂ ਨਹੀਂ ਹੁੰਦੀਆਂ ਸਨ, ਤਾਂ ਲੋਕ ਆਪਣੀ ਹਿੰਮਤ ਅਤੇ ਸਮਰੱਥਾ ਅਨੁਸਾਰ ਆਪਣੇ ਨਾਲ ਹੋਈ ਵਧੀਕੀ ਦਾ ਇਲਾਜ ਆਪ ਹੀ ਕਰ ਲਿਆ ਕਰਦੇ ਸਨ। ਇਸ ਸਮਾਜ ਬਾਰੇ ਹੀ ਕਿਹਾ ਜਾਂਦਾ ਸੀ ਕਿ ਉਦੋਂ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਂਦਾ ਸੀ। ਜਿਉਂ-ਜਿਉਂ ਆਪਸੀ ਸੁਰੱਖਿਆ ਦੇ ਉਦੇਸ਼ ਨਾਲ ਮਨੁੱਖ ਕਬੀਲਿਆਂ, ਕੌਮਾਂ, ਦੇਸ਼ਾਂ ਦਾ ਰੂਪ ਧਾਰਨ ਕਰਦਾ ਰਿਹਾ ਹੈ, ਤਿਉਂ-ਤਿਉਂ ਉਸ ਨੇ ਆਪਣੀਆਂ ਸਮਾਜਿਕ ਸਮੱਸਿਆਵਾਂ ਦੇ ਸਰਬ ਪ੍ਰਵਾਨਿਤ ਹੱਲ ਵੀ ਲੱਭਣੇ ਜਾਰੀ ਰੱਖੇ ਹਨ। ਉਦਾਹਰਨ ਵਜੋਂ, ਜਦੋਂ ਤਕੜੇ ਧੀਆਂ ਚੁੱਕ ਕੇ ਲੈ ਜਾਂਦੇ ਸਨ, ਤਾਂ ਇਸ ਸਮੱਸਿਆ ਦਾ ਹੱਲ ਵਿਆਹ ਦੀ ਪ੍ਰਥਾ ਵਿੱਚ ਸਾਹਮਣੇ ਆਇਆ, ਜਿਹੜਾ ਅਸਲ ਵਿੱਚ ਕਿਸੇ ਦੀ ਧੀ ਕੱਢ ਲਿਆਉਣ ਦਾ ਹੀ ਸਨਮਾਨਿਤ ਰੂਪ ਹੁੰਦਾ ਹੈ। ਹਰ ਸਮਾਜ ਵਿੱਚ ਝਗੜੇ ਸੁਭਾਵਿਕ ਹਨ। ਜਿੱਥੇ ਸਮਾਜ ਨਿਰਧਾਰਿਤ ਲੀਹਾਂ ਉੱਤੇ ਉਸਰਿਆ ਹੋਵੇ, ਉੱਥੇ ਭੈੜੇ ਕੰਮ ਕਰਨ ਵਾਲੇ ਵਿਅਕਤੀ ਪ੍ਰਤੀ ਸਮਾਜ ਦੀ ਅਪਰਵਾਨਗੀ ਦੂਜੇ ਵਿਅਕਤੀਆਂ ਨੂੰ ਉਸ ਪਗਡੰਡੀ ਤੇ ਟੁਰਨ ਤੋਂ ਰੋਕਣ ਦਾ ਰੋਲ ਅਦਾ ਕਰਦੀ ਹੈ। ਪਰ ਜਿੱਥੇ ਅਜੇ ਸਮਾਜ ਪੁਰਾਣੀਆਂ ਲੀਹਾਂ ਉੱਤੇ ਹੀ ਚੱਲ ਰਿਹਾ ਹੋਵੇ, ਉੱਥੇ ਮੁਜਰਿਮ ਪ੍ਰਤੀ ਸਮਾਜ ਦਾ ਵਿਵਹਾਰ ਵੀ ਪੁਰਾਤਨ ਕਿਸਮਾਂ ਦਾ ਹੋਵੇਗਾ। ਉੱਥੇ ਅਜੇ ਵੀ ਲੋਕ ਆਪਣੇ ਨਾਲ ਹੋਈਆਂ ਵਧੀਕੀਆਂ ਦਾ ਆਪੇ ਹੀ ਨਿਪਟਾਰਾ ਕਰ ਲੈਂਦੇ ਹਨ। ਇਹੀ ਕਾਰਨ ਹੈ ਕਿ ਅਜਿਹੇ ਸਮਾਜਾਂ ਵਿੱਚ ਕਤਲ, ਮਾਰ-ਧਾੜ, ਖੋਹ-ਖਿੱਚ ਆਦਿ ਵਰਤਾਰੇ ਜੀਵਨ ਦਾ ਇੱਕ ਭਾਗ ਹਨ। ਜਿਉਂ-ਜਿਉਂ ਸਮਾਜ ਨੇ ਤਰੱਕੀ ਕੀਤੀ ਹੈ, ਤਿਉਂ-ਤਿਉਂ ਉਹਨਾਂ ਨੇਮਾਂ ਦਾ ਨਿਰਮਾਣ ਹੋਇਆ ਹੈ, ਜਿਨ੍ਹਾਂ ਅਨੁਸਾਰ ਝਗੜੇ ਦੀਆਂ ਦੋਵੇਂ ਧਿਰਾਂ ਆਪਸ ਵਿੱਚ ਹੀ ਨਜਿੱਠਣ ਦੀ ਥਾਂ ਕਿਸੇ ਤੀਜੀ ਧਿਰ ਦੀ ਸਾਲਸੀ ਪ੍ਰਵਾਨ ਕਰਦੀਆਂ ਹਨ। ਪਹਿਲਾਂ ਅਜਿਹੀ ਸਥਿਤੀ ਵਿੱਚ ਬਹੁਤੇ ਝਗੜਿਆਂ ਦਾ ਨਿਪਟਾਰਾ ਸਹੁੰ ਖਾ ਕੇ ਕਰ ਲਿਆ ਜਾਂਦਾ ਸੀ। ਉਸ ਸਮੇਂ ਸਹੁੰ ਦੇ ਅਰਥ ਇਹ ਸਨ ਕਿ ਦੋਵੇਂ ਧਿਰਾਂ ਕਿਸੇ ਦੈਵੀ ਸ਼ਕਤੀ, ਭਾਵ ਤੀਜੀ ਧਿਰ ਸਾਹਮਣੇ ਹੋ ਕੇ ਫੈਸਲਾ ਕਰਦੀਆਂ ਸਨ। ਪਰ ਜਦੋਂ ਇੱਕ ਹੀ ਥਾਂ ਉੱਤੇ ਕਈ ਧਰਮਾਂ, ਜਾਤੀਆਂ ਆਦਿ ਦੇ ਲੋਕ ਰਹਿਣ ਲੱਗ ਪਏ, ਤਾਂ ਸਹੁੰ ਦਾ ਮਹੱਤਵ ਘਟਦਾ ਗਿਆ ਹੈ ਅਤੇ ਅੱਜ-ਕੱਲ੍ਹ ਇਹ ਪਿਰਤ ਕੇਵਲ ਰਵਾਇਤ ਬਣ ਕੇ ਰਹਿ ਗਈ ਹੈ। ਨਾਸਤਿਕ ਲਈ ਸਹੁੰ ਦੇ ਕੋਈ ਅਰਥ ਨਹੀਂ ਹੁੰਦੇ। ਸ਼ੁਰੂ-ਸ਼ੁਰੂ ਵਿੱਚ ਹਰ ਜੁਰਮ ਦਾ ਮੁਆਵਜ਼ਾ ਨਿਰਧਾਰਤ ਸੀ, ਜਿਹੜਾ ਮੁਲਜ਼ਮ ਆਪੇ ਤਾਰ ਦਿੰਦਾ ਸੀ। ਪਰ ਜਦੋਂ ਇਹ ਕੁਝ ਕਰਨਾ ਕਰਾਉਣਾ ਕਠਿਨ ਹੋ ਗਿਆ, ਤਾਂ ਸੁਭਾਵਿਕ ਹੀ ਅਦਾਲਤ, ਪੁਲਿਸ, ਥਾਣੇ, ਜੇਲ੍ਹ ਆਦਿ ਦਾ ਨਿਰਮਾਣ ਹੋਇਆ, ਜਿਨ੍ਹਾਂ ਨੂੰ ਦੂਹਰਾ ਰੋਲ ਅਦਾ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ, ਅਰਥਾਤ ਮੁਜਰਿਮ ਨੂੰ ਫੜਨਾ ਅਤੇ ਸਜ਼ਾ ਦੇਣੀ ਅਤੇ ਮਜ਼ਲੂਮ ਨੂੰ ਉਸ ਦਾ ਹੱਕ ਅਰਥਾਤ ਇਨਸਾਫ ਦਿਵਾਉਣਾ। ਇਵੇਂ ਅਦਾਲਤਾਂ ਅਮਨ ਸਥਾਪਤੀ ਅਤੇ ਸਮਾਜਿਕ ਵਰਤਾਰੇ ਵਿੱਚ ਸੰਤੁਲਨ ਕਾਇਮ ਕਰਨ ਦੀਆਂ ਜ਼ਿੰਮੇਵਾਰ ਸੰਸਥਾਵਾਂ ਬਣੀਆਂ। ਲੋਕਾਂ ਨੂੰ ਅਮਨ ਕਾਨੂੰਨ ਦੇ ਮਹੱਤਵ ਨੂੰ ਜਾਣਨ ਵਿੱਚ ਬੜੀ ਦੇਰ ਲੱਗੀ ਹੈ।
ਅਜੇ ਵੀ ਜੇ 100 ਵਿੱਚੋਂ 99 ਵਿਅਕਤੀ ਚੋਰੀ ਨਹੀਂ ਕਰਦੇ, ਤਾਂ ਅਸਲ ਕਾਰਨ ਇਹ ਨਹੀਂ ਕਿ ਉਹਨਾਂ ਨੇ ਦੂਜਿਆਂ ਦੇ ਜਾਨ-ਮਾਲ ਦੀ ਕਦਰ ਕਰਨੀ ਸਿੱਖ ਲਈ ਹੈ, ਸਗੋਂ ਇਹ ਹੈ ਕਿ ਉਹ ਪੁਲਿਸ, ਅਦਾਲਤ, ਜੇਲ੍ਹ ਆਦਿ ਦੇ ਡਰ ਤੋਂ ਆਪਣੀਆਂ ਇੱਛਾਵਾਂ ਨੂੰ ਅਸਲੀ ਰੂਪ ਨਹੀਂ ਦਿੰਦੇ। ਕਹਿੰਦੇ ਹਨ ਕਿ ਪੁਰਾਤਨ ਇਰਾਨ ਵਿੱਚ ਰਾਜੇ ਦੀ ਮੌਤ ਉਪਰੰਤ 5 ਦਿਨ ਖੁੱਲ੍ਹੀ ਲੁੱਟ-ਮਾਰ ਕਰਨ ਦਾ ਰਿਵਾਜ ਸੀ, ਤਾਂ ਕਿ ਸਾਰੇ ਲੋਕਾਂ ਨੂੰ ਰਾਜੇ ਦੀ ਅਹਿਮੀਅਤ ਅਤੇ ਕਾਨੂੰਨ ਦੀ ਲੋੜ ਦਾ ਪਤਾ ਲੱਗ ਜਾਵੇ। ਕਈ ਸਾਲ ਪਹਿਲਾਂ ਜਦੋਂ ਨਿਊਯਾਰਕ ਵਿੱਚ ਇੱਕ ਸ਼ਾਮ ਨੂੰ ਬਿਜਲੀ ਫੇਲ ਹੋ ਗਈ, ਤਾਂ ਹਨੇਰੇ ਕਾਰਨ ਸਾਰੇ ਲੋਕ ਚੋਰ ਬਣ ਕੇ ਚੀਜ਼ਾਂ ਚੁੱਕਣ ਲੱਗ ਪਏ ਸਨ। ਮੁਕੱਦਮੇਬਾਜ਼ੀ ਇੱਕ ਦੰਗਲ ਹੈ, ਜਿਸ ਵਿੱਚ ਦੋਵੇਂ ਧਿਰਾਂ ਆਪਣੇ ਪਹਿਲਵਾਨ ਭਾਵ ਵਕੀਲਾਂ ਨੂੰ ਲੜਾਉਂਦੀਆਂ ਹਨ। ਇਸ ਦੰਗਲ ਵਿੱਚ ਸਰੀਰ ਦੀ ਥਾਂ ਦਿਮਾਗ ਭਿੜਦੇ ਹਨ, ਲਾਠੀ ਮੁੱਕੇ ਦੀ ਥਾਂ ਦਲੀਲਾਂ ਲੜਦੀਆਂ ਹਨ ਅਤੇ ਜੱਜ ਦੋਵੇਂ ਧਿਰਾਂ ਵਿਚਕਾਰ ਰੈਫਰੀ ਦਾ ਰੋਲ ਅਦਾ ਕਰਦਾ ਹੈ। ਹਰ ਖੇਤਰ ਵਿੱਚ ਸਾਡਾ ਹਰ ਪ੍ਰਕਾਰ ਦਾ ਕੰਮ ਕਰਨ ਲਈ ਪੇਸ਼ਾਵਰ ਵਿਅਕਤੀ ਪੈਦਾ ਹੋ ਗਏ ਹਨ। ਹੁਣ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਅਸੀਂ ਆਪ ਨਹੀਂ, ਸਕੂਲਾਂ ਵਿੱਚ ਅਧਿਆਪਕ ਕਰਦੇ ਹਨ। ਹੁਣ ਦੇਸ਼ ਦੀ ਰਾਖੀ ਅਸੀਂ ਨਹੀਂ ਕਰਦੇ, ਫੌਜੀ ਕਰਦੇ ਹਨ। ਪੂਜਾ ਪਾਠ ਅਸੀਂ ਨਹੀਂ ਕਰਦੇ, ਪੁਜਾਰੀ, ਗ੍ਰੰਥੀ ਜਾਂ ਪਾਦਰੀ ਕਰਦੇ ਹਨ। ਇਵੇਂ ਹੀ ਵਕੀਲ ਪੇਸ਼ਾਵਰ ਭਲਵਾਨ ਹਨ ਅਤੇ ਅਦਾਲਤਾਂ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਬਣਾਏ ਇੱਕ ਪ੍ਰਕਾਰ ਦੇ ਅਖਾੜੇ ਹਨ। ਜਿਹੜਾ ਮਰਜ਼ੀ ਫੀਸ ਦੇ ਰੂਪ ਵਿੱਚ ਚੰਦਾ ਦੇ ਕੇ ਆਪਣੀ ਬੱਲੇ-ਬੱਲੇ ਅਤੇ ਦੂਜੇ ਦੀ ਬੋ-ਕਾਟਾ ਕਰਵਾ ਸਕਦਾ ਹੈ। ਦੋਵੇਂ ਧਿਰਾਂ ਆਪਣੀ-ਆਪਣੀ ਸਮਰੱਥਾ ਅਨੁਸਾਰ ਦੂਰੋਂ-ਦੂਰੋਂ ਪ੍ਰਸਿੱਧ ਭਲਵਾਨ ਲਿਆ ਕੇ ਲੜਾਉਂਦੀਆਂ ਹਨ, ਜਿਨ੍ਹਾਂ ਦੇ ਅੱਗੋਂ ਚੇਲੇ ਉਹਨਾਂ ਦੀ ਸੇਵਾ ਮਾਲਸ਼ ਕਰਨ ਲਈ ਤਿਆਰ ਰਹਿੰਦੇ ਹਨ। ਦੰਗਲ ਵਾਂਗ ਹੀ ਪੈਂਤੜੇ ਬਦਲੇ ਜਾਂਦੇ ਹਨ, ਦਾਅ-ਪੇਚ ਖੇਡੇ ਜਾਂਦੇ ਹਨ। ਦੋਵੇਂ ਧਿਰਾਂ ਇੱਕ ਦੂਜੀ ਦੀਆਂ ਕਮਜ਼ੋਰੀਆਂ ਦਾ ਲਾਭ ਉਠਾਉਣ ਦਾ ਯਤਨ ਕਰਦੀਆਂ ਹਨ। ਦੋਵੇਂ ਧਿਰਾਂ ਜੱਜ ਦਾ ਦਿਲ ਦਿਮਾਗ ਜਿੱਤਣ ਦਾ ਉਪਰਾਲਾ ਕਰਦੀਆਂ ਹਨ ਅਤੇ ਅੰਤ ਨੂੰ ਜੱਜ ਇੱਕ ਧਿਰ ਦੇ ਗਲੇ ਵਿੱਚ ਆਪਣੇ ਫੈਸਲੇ ਦੀ ਜੈਮਾਲਾ ਪਾ ਦਿੰਦਾ ਹੈ। ਮੁਕੱਦਮੇਬਾਜ਼ੀ ਵਿੱਚ ਮੁਜਰਿਮ ਦੀ ਜੁਰਮ ਪ੍ਰਤੀ ਅਸਲ ਮਰਜ਼ੀ, ਉਦੇਸ਼, ਨੀਅਤ, ਵਾਤਾਵਰਨ, ਵਿਅਕਤੀਤਵ, ਪ੍ਰੇਰਨਾ, ਵਾਤਾਵਰਨ, ਵਜ੍ਹਾ ਆਦਿ ਸਭ ਦਾ ਲੇਖਾ-ਜੋਖਾ ਕੀਤਾ ਜਾਂਦਾ ਹੈ। ਅਰਥਾਤ ਜੱਜ ਫੈਸਲਾ ਕਰਨ ਤੋਂ ਪਹਿਲਾਂ ਘਟਨਾਵਾਂ ਦੇ ਪਿੱਛੇ ਛੁਪੇ ਅਸਲ ਕਾਰਨਾਂ ਨੂੰ ਜਾਣਨਾ ਚਾਹੁੰਦਾ ਹੁੰਦਾ ਹੈ। ਦੂਜੇ ਪਾਸੇ ਜੱਜ ਆਪਣਾ ਹਾਜ਼ਮਾ, ਉਸ ਦੀ ਮਾਨਸਿਕ ਸਥਿਤੀ, ਉਸ ਦਾ ਮੁਜਰਿਮ ਅਤੇ ਗਵਾਹਾਂ ਪ੍ਰਤੀ ਦ੍ਰਿਸ਼ਟੀਕੋਣ, ਉਹਨਾਂ ਦੇ ਹਾਵ-ਭਾਵ, ਵਰਤਾਰਾ, ਤੌਰ ਤਰੀਕਾ ਆਦਿ ਨਿਰਣੇ ਤੱਕ ਪਹੁੰਚਣ ਵਿੱਚ ਸਹਾਈ ਹੁੰਦੇ ਹਨ। ਜੇਕਰ ਕਿਸੇ ਕਾਰਨ ਜੱਜ ਦੇ ਮਨ ਵਿੱਚ ਅਸ਼ਾਂਤੀ ਹੋਵੇ, ਤਾਂ ਉਹ ਕਈ ਮਹੱਤਵਪੂਰਨ ਤੱਥਾਂ ਨੂੰ ਨਜ਼ਰਅੰਦਾਜ਼ ਕਰ ਸਕਦਾ ਹੈ। ਜੱਜ ਸਾਹਮਣੇ ਪੇਸ਼ ਕੀਤੇ ਤੱਥਾਂ ਦਾ ਪ੍ਰਭਾਵ ਜੱਜ ਦੀ ਆਪਣੀ ਸਥਿਤੀ ਅਨੁਸਾਰ ਹੀ ਉਸ ਉੱਤੇ ਪਵੇਗਾ। ਇੱਕ ਜੱਜ ਦੀ ਆਪਣੀ ਧੀ ਦੇ ਤਲਾਕ ਦਾ ਮੁਕੱਦਮਾ ਚੱਲ ਰਿਹਾ ਹੋਵੇ, ਤਾਂ ਉਸ ਦਾ ਉਸ ਸਾਹਮਣੇ ਪੇਸ਼ ਕਿਸੇ ਹੋਰ ਦੇ ਤਲਾਕ ਦੇ ਮੁਕੱਦਮੇ ਉੱਤੇ ਅਸਰ ਪੈਣਾ ਸੁਭਾਵਿਕ ਹੈ।
ਜੱਜ ਦੀ ਮਾਨਸਿਕ ਸਥਿਤੀ ਉੱਤੇ ਨਿਰਭਰ ਕਰਦਾ ਹੈ ਕਿ ਉਹ ਅਪਰਾਧ ਪ੍ਰਤੀ ਅਪਣਾਏ ਆਪਣੇ ਰੁਖ ਅਨੁਸਾਰ ਦੋਸ਼ੀ ਨੂੰ ਛੱਡ ਦੇਵੇ ਜਾਂ ਅੰਦਰ ਕਰ ਦੇਵੇ। ਜੱਜ ਵੀ ਇਨਸਾਨ ਹਨ, ਉਹ ਵੀ ਪਰਿਸਥਿਤੀਆਂ ਤੋਂ ਪ੍ਰਭਾਵਿਤ ਹੁੰਦੇ ਹਨ। ਸਾਰੀਆਂ ਸੰਬੰਧਿਤ ਧਿਰਾਂ ਦਾ ਵਰਤਾਰਾ ਮਨੋਵਿਗਿਆਨਕ ਹੁੰਦਾ ਹੈ। ਕਈ ਲੋਕ ਆਪਣੀਆਂ ਨਿੱਜੀ ਰੜਕਾਂ ਕੱਢਣ ਲਈ ਅਤੇ ਦੂਜੇ ਨੂੰ ਤੰਗ ਕਰਨ ਦੀ ਨੀਅਤ ਨਾਲ ਵੀ ਮੁਕੱਦਮੇ ਕਰਨ ਲੱਗ ਪਏ ਹਨ। ਮੁਕੱਦਮੇਬਾਜ਼ੀ ਇੱਕ ਮਹਿੰਗੀ ਅਯਾਸ਼ੀ ਬਣਦੀ ਜਾ ਰਹੀ ਹੈ। ਵਕੀਲ ਜਾਣਬੁੱਝ ਕੇ ਆਮ ਲੋਕਾਂ ਨੂੰ ਕਾਨੂੰਨ ਦੀ ਅਸਲੀਅਤ ਨਹੀਂ ਦੱਸਣਾ ਚਾਹੁੰਦੇ ਅਤੇ ਉਹ ਅਕਸਰ ਆਪਣੀ ਵਰਦੀ ਰਾਹੀਂ, ਗੁੰਝਲਦਾਰ ਤਕਨੀਕੀ ਬੋਲੀ ਅਤੇ ਸ਼ਬਦਾਵਲੀ ਰਾਹੀਂ ਅਤੇ ਗੁੰਝਲਦਾਰ ਜਜ਼ਬੇ ਰਾਹੀਂ ਆਮ ਲੋਕਾਂ ਦੀ ਕਾਨੂੰਨ ਪ੍ਰਤੀ ਅਗਿਆਨਤਾ ਦਾ ਭਰਪੂਰ ਲਾਭ ਉਠਾਉਂਦੇ ਹਨ। ਵਕੀਲਾਂ ਦੇ ਰੂਪ ਵਿੱਚ ਇੱਕ ਅਜਿਹੀ ਜਮਾਤ ਪੈਦਾ ਹੋ ਗਈ ਹੈ ਜਿਹੜੀ ਆਪਣੇ ਸਵਾਰਥਾਂ ਕਾਰਨ ਆਮ ਲੋਕਾਂ ਦੀ ਕਾਨੂੰਨ ਪ੍ਰਤੀ ਅਗਿਆਨਤਾ ਨੂੰ ਕਢਾਉਣ ਦੀ ਥਾਂ ਵਧਾਉਣ ਵਿੱਚ ਦਿਲਚਸਪੀ ਲੈ ਰਹੀ ਹੈ। ਇਹ ਸਭ ਕੁਝ ਕੇਵਲ ਵਕਾਲਤ ਦੇ ਧੰਦੇ ਵਿੱਚ ਹੀ ਨਹੀਂ, ਹਰ ਪ੍ਰਕਾਰ ਦੇ ਦੂਜੇ ਧੰਦਿਆਂ ਵਿੱਚ ਵੀ ਵਾਪਰ ਰਿਹਾ ਹੈ। ਮੁਕੱਦਮੇ ਵਾਲੀਆਂ ਸਥਿਤੀਆਂ ਅਤੇ ਸਮਾਜਿਕ ਅਨਿਆਏ ਦੀਆਂ ਘਟਨਾਵਾਂ ਵਧ ਰਹੀਆਂ ਹਨ, ਜਦੋਂ ਕਿ ਲੋਕਾਂ ਦਾ ਅਦਾਲਤਾਂ ਵਿੱਚ ਵਿਸ਼ਵਾਸ ਘਟ ਰਿਹਾ ਹੈ। ਇਨਸਾਫ ਮਿਲਣ ਵਿੱਚ ਦੇਰੀ ਕਾਰਨ ਲੋਕ ਪਰੇਸ਼ਾਨ ਹੁੰਦੇ ਹਨ। ਅਦਾਲਤਾਂ ਫੈਸਲੇ ਕਰਦੀਆਂ ਹਨ, ਜ਼ਰੂਰੀ ਨਹੀਂ ਕਿ ਉਹ ਇਨਸਾਫ ਵੀ ਕਰਨ। ਇਹ ਇੱਕ ਕਾਰਨ ਹੈ ਕਿ ਸਮਾਜ ਵਿੱਚ ਦੰਗੇ ਫਸਾਦ ਵਧ ਰਹੇ ਹਨ, ਅਰਥਾਤ ਪੁਰਾਤਨ ਸਮਿਆਂ ਵਾਂਗ ਲੋਕ ਆਪਣੇ ਝਗੜਿਆਂ ਦਾ ਆਪਣੀ ਹਿੰਮਤ ਅਤੇ ਸਮਰੱਥਾ ਨਾਲ ਆਪ ਹੀ ਨਿਪਟਾਰਾ ਕਰਨ ਲੱਗ ਪਏ ਹਨ। ਇਹ ਲੇਖ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।